ਮੀਡੀਆ ਨੈਟਵਰਕ, ਮੈਂ ਰਛਪਾਲ ਸਿੰਘ ਗੋਗੀ, ਬੱਧਨੀ ਕਲਾਂ। ਅਸੀਂ ਅੱਜ ਬੱਧਨੀ ਕਲਾਂ ਥਾਣੇ ਦੇ ਮੂਹਰੇ ਖੜੇ ਆ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ ਹੈ, ਕਿਉਂਕਿ ਬੱਧਨੀ ਕਲਾਂ ਦਾ ਕਿਸਾਨ ਰਾਜਵਿੰਦਰ ਸਿੰਘ ਰਿੱਕੀ, ਜਿਨ੍ਹਾਂ ਦੀ ਮੌਤ ਹੋ ਗਈ ਆ, ਉਸ ਦੇ ਸੰਬੰਧ ਦੇ ਵਿੱਚ ਇੱਥੇ ਇਹਨਾਂ ਨੇ ਧਰਨਾ ਦਿੱਤਾ ਵਾ। ਆਓ ਤੁਹਾਨੂੰ ਉੱਥੇ ਦੀਆਂ ਤਸਵੀਰਾਂ ਦਿਖਾਉਂਦੇ ਆ ਤੇ ਪ੍ਰਬੰਧਕ ਨਾਲ ਗੱਲਬਾਤ ਵੀ ਕਰਾਉਂਦੇ ਆ।
ਕਰਾਂਗੇ। ਮੈਂ ਕਿਹਾ ਬਿਨਾਂ ਆਈਡੀ ਤੋਂ ਕਰ ਲਈ।
ਨਹੀਂ, ਗੱਲ ਵਾਲੀ ਢਲਿਆ ਬਾਈ, ਗੱਲ ਨਹੀਂ ਕਰਨੀ।
ਜਦੋਂ ਅਸੀਂ ਦੁਪਹਿਰੇ ਆਏ ਆ, ਉਦੋਂ ਜਦੋਂ ਗੱਲਬਾਤ ਕਰਦੇ ਹਾਂ, ਉਦੋਂ 10 ਕੁ ਮਿੰਟ ਬੈਠੇ, ਉਦੋਂ ਬਾਅਦ ਚਲੇ ਗਏ।
ਪੁਲਿਸ ਦੀ ਕੰਨ ਤੇ ਜੂੰ ਨਹੀਂ ਸਰਕੀ। ਇਹੋ ਜਿਹਾ ਘਟੀਆ ਪ੍ਰਸ਼ਾਸਨ ਕਿੱਥੋਂ ਲੱਭ ਲਓਗੇ ਤੁਸੀਂ? ਹੁਣ ਤਾਂ ਸਾਨੂੰ ਪ੍ਰਸ਼ਾਸਨ ਤੇ ਕਾਨੂੰਨਾਂ ਤੇ ਯਕੀਨ ਨਹੀਂ ਰਿਹਾ। ਸੁਪਰੀਮ ਕੋਰਟਾਂ ਦੇ ਜੱਜ, ਹਾਈ ਕੋਰਟਾਂ ਦੇ ਜੱਜ ਵਿਕ ਰਹੇ ਆ। ਕਾਰਨ ਹਾਈ ਕੋਰਟਾਂ ਦੇ, ਸੁਪਰੀਮ ਕੋਰਟਾਂ ਦੇ ਜੱਜ, ਉਹ ਜਿਨ੍ਹਾਂ ਨੇ ਉਹਦੀ ਰਿਟਾਇਰਮੈਂਟ ਹੁੰਦੀ ਆ, ਉਸ ਤੋਂ ਬਾਅਦ ਹੀ ਉਹ ਰਾਜ ਸਭਾ ਦੇ ਮੈਂਬਰ ਲਿਆ ਜਾਂਦਾ। ਯਾਨੀ ਰਾਜ ਸੱਤਾ ਵਿੱਚ ਭੋਗ ਰਹੀਆਂ ਸੱਤਾ ਦੇ ਮਾਲਕ ਉਹ ਜੱਜਾਂ ਨੂੰ ਵੀ ਵਰਤ ਰਹੇ ਆ। ਕਾਨੂੰਨ ਦੀ ਤੁਸੀਂ ਇਨਸਾਫ ਦੀ ਕਿੱਥੋਂ ਆਸ ਰੱਖ ਲਓਗੇ? ਇਹ ਜੋ ਸੰਘਰਸ਼ ਵਿੱਢਿਆ ਗਿਆ, 10 ਮੈਂਬਰੀ ਕਮੇਟੀ ਦਾ ਫੈਸਲਾ, ਨਗਰ ਦਾ ਸਹਿਯੋਗ ਆ, ਹੋਰ ਵੀ ਸਹਿਯੋਗ ਅਸੀਂ ਮੰਗਦੇ ਆ ਕਿ ਲਗਾਤਾਰ ਹੁਣ ਚਾਲੂ ਰਹੂ ਜਿੰਨਾ ਚੱਕ ਇਹ ਕਾਤਲ ਜਿਹੜੇ ਬੰਦੇ ਆ, ਜਿਨ੍ਹਾਂ ਦੇ ਕਾਰਨ ਇਹ ਡਿਪਰੈਸ਼ਨ ਦੇ ਵਿੱਚ ਆ ਕੇ ਇੱਕ ਬਿਮਾਰੀ, ਬਿਮਾਰੀ ਕਿਹਨੂੰ ਨਹੀਂ ਹੈ? ਇਹ ਮੈਨੂੰ ਪੁਲਿਸ ਵਾਲੇ ਦੱਸ ਰਹੇ, ਇਹਨਾਂ ਨੂੰ ਨਹੀਂ ਹੈ। ਸਾਰੇ ਸ਼ੂਗਰ ਦੀਆਂ, ਡਿਪਰੈਸ਼ਨ ਦੀਆਂ ਦਵਾਈਆਂ ਲੈਂਦੇ, ਕੀ ਮਰ ਗਏ ਇਹ? ਕੀ ਸ਼ੂਗਰ ਨਾਲ ਬੰਦਾ ਮਰ ਜਾਂਦਾ? ਸ਼ੂਗਰ ਤਾਂ ਮੈਨੂੰ ਵੀ ਹੈਗਾ, ਕਿਵੇਂ ਮਰ ਗਿਆ? ਪਰ ਸੱਜਣੋ, ਗੱਲ ਇਹ ਆ, ਜਦੋਂ ਬਿਮਾਰੀਆਂ ਲੱਗੀਆਂ ਹੋਣ, ਉੱਤੋਂ ਡਿਪਰੈਸ਼ਨ ਹੋ ਜੇ, ਤਾਂ ਉਹ ਮਾਰਨ ਦਾ ਕਾਰਨ ਬਣ ਜਾਂਦਾ। ਇਹਦਾ ਕਾਰਨ ਇੱਕ ਹੈ ਕਿ ਸ਼ਾਮ ਨੇ ਦੁਕਾਨ ਨੱਪੀ, ਨਾ ਉਹਦਾ ਕਿਰਾਇਆ ਦਿੱਤਾ, ਉੱਤੋਂ ਇੱਕ ਪਰਚਾ ਪੁਲਿਸ ਨੇ ਦਰਜ ਕਰਤਾ, ਉੱਤੋਂ ਇੱਕ ਪਰਚਾ, ਇੱਕ ਕੇਸ ਹੋਰ ਵੀ ਕਰਿਆ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਕਿਉਂਕਿ ਵਕੀਲਾਂ ਦੀਆਂ ਫੀਸਾਂ ਭਰਨੀਆਂ ਕੋਈ ਖਾਲਾ ਜੀ ਦਾ ਵਾਰਾ ਨਹੀਂ ਪੈਂਦੀ। ਫਟ ਲੱਖ ਲੱਖ ਰੁਪਏ ਚੰਗੇ ਵਕੀਲ ਲੈਂਦੇ ਆ, ਮਾੜੇ ਵਕੀਲ ਇੱਥੇ ਹੀ ਕੇਸ ਹਰਾ ਦਿੰਦੇ ਆ। ਪਰ ਇਹ ਮਾਲੀ ਹਾਲਤ ਨੂੰ ਵੇਖਦੇ ਹੋਏ ਉਹ ਹੋਰ ਵੀ ਡਿਪਰੈਸ਼ਨ 'ਚ ਆ ਗਿਆ। ਰਿਸ਼ਤੇਦਾਰਾਂ ਨੇ ਚੱਕਿਆ, ਚੰਡੀਗੜ੍ਹ ਲੈ ਗਏ। ਹੋਰ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਦਾ, ਜਿਹੜੇ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਆ। ਦੱਸਣਾ ਚਾਹੁੰਦਾ ਵੀ ਇਹ ਨੌਜਵਾਨ ਜੋ ਰਿੱਕੀ ਸਾਡੇ ਵਿੱਚ ਅੱਜ ਨਹੀਂ ਰਿਹਾ, ਇਹ ਪੂਰੇ ਡਿਪਰੈਸ਼ਨ ਦਾ ਸ਼ਿਕਾਰ ਕਿਉਂ ਹੋਇਆ? ਕੱਲਾ ਇਹ ਨਹੀਂ ਹੋਏ, ਕੱਲੀ ਮੌਤ ਨਹੀਂ ਪਰਿਵਾਰ ਵਿੱਚ, ਇਹ ਤੋਂ ਪਹਿਲਾਂ ਵੀ ਦੋ ਮੌਤਾਂ ਇਹ ਹੋ ਚੁੱਕੀਆਂ। ਇਹਦਾ ਫਾਦਰ ਵੀ ਇਸੇ ਡਿਪਰੈਸ਼ਨ ਦੇ ਵਿੱਚ ਹੀ ਮਰਿਆ। ਕਾਰਨ ਤੁਹਾਨੂੰ ਦੱਸ ਦਿੰਦਾ, ਜਦ ਉਹ ਜਿਹੜਾ ਸ਼ਾਮ ਭਾਟੀਆ, ਜਿਹਨੇ ਦੁਕਾਨ ਨੱਪੀ ਸੀਗੀ, ਉਹਨੇ ਇੱਕ ਸਾਲਸੀਆ ਨਿਯੁਕਤ ਕਰ ਲਿਆ ਵੀ ਸਾਡਾ ਫੈਸਲਾ ਕਰਾ ਦਿਓ। ਉਹ ਸਾਲਸੀਆ ਗਿਆ ਭੱਲੇ ਕੋਲੇ ਤੇ ਭੱਲਾ ਸਾਹਿਬ ਆ ਨਿਬੜ ਲਈਏ। ਉਹ ਕਹਿੰਦਾ, ਹਾਂ ਜੀ, ਮੈਂ ਵੀ ਕਾਨੂੰਨੀ ਚੱਕਰਾਂ ਚੋਂ ਮੈਂ ਬਚਣਾ ਚਾਹੁੰਦਾ, ਮੈਂ ਨਹੀਂ ਚਾਹੁੰਦਾ ਵੀ ਨਾ ਮੈਨੂੰ ਇਹਦਾ ਚੱਜ ਆ ਨਾ ਕੋਈ ਚਾਰ ਆ, ਵੀ ਨਿਬੜ ਜੇ ਕੰਮ। ਪਰ ਉਹ ਕਹਿੰਦਾ, ਜਿਵੇਂ ਮਰਜ਼ੀ ਨਿਬੇੜ ਦਿਓ। ਦੂਜੇ ਦਿਨ ਹੀ ਅਦਾਲਤੀ ਨੋਟਿਸ ਆ ਗਿਆ। ਅਦਾਲਤੀ ਨੋਟਿਸ ਆਉਣ ਤੇ ਬਾਅਦ ਹੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਵੀ ਹੁਣ ਕੇਸ ਹੋ ਗਿਆ, ਪਤਾ ਨਹੀਂ ਕੀ ਬਣੂ, ਦੁਕਾਨ ਤਾਂ ਨੱਪੀ ਗਈ ਆ ਤੇ ਵਾਧੂ ਦਾ ਖਰਚਾ ਵੀ ਖੜਾ ਹੋ ਗਿਆ। ਇਸੇ ਡਿਪਰੈਸ਼ਨ ਦੇ ਵਿੱਚ ਉਹ ਮਰਿਆ। ਉਸ ਤੋਂ ਬਾਅਦ ਰਿੱਕੀ ਦੀ ਮਦਰ, ਉਹ ਆਪਦੇ ਪਤੀ ਦੇ ਇਸੇ ਦੁੱਖ ਵਿੱਚ, ਡਿਪਰੈਸ਼ਨ ਵਿੱਚ ਆ ਗਈ ਵੀ ਹੁਣ ਉਹ ਦੁਕਾਨ ਦਾ ਕੀ ਬਣੂਗਾ, ਵੀ ਜਿਹਨੇ ਲੜਨਾ ਸੀ ਉਹੀ ਚਲਿਆ ਗਿਆ, ਮੇਰੇ ਜਵਾਕ ਕੀ ਕਰਨਗੇ। ਉਹ ਵੀ ਇਸੇ ਡਿਪਰੈਸ਼ਨ ਦੇ ਵਿੱਚ ਹੀ ਚੱਲ ਵਸੀ। ਜਦ ਅਸੀਂ ਸ਼ਾਮ ਭਾਟੀਏ ਕੋਲੇ ਗਏ ਵੀ ਦੁਕਾਨ ਬੰਦ ਪਈ ਆ, ਦੁਕਾਨ ਤੂੰ ਪਾਸੇ ਕਰ ਲਈ ਆ, ਵੀ ਇਹਦਾ ਕੋਈ ਨਿਬੇੜਾ ਕਰੀਏ ਆਪਾਂ। ਉਹ ਕਹਿੰਦਾ, ਹਾਂ ਜੀ, ਮੇਰੇ ਕੋਲ ਡਾਕੂਮੈਂਟ ਪਏ ਆ। ਅਸੀਂ ਕਿਹਾ, ਦਿਖਾ ਕੋਈ, ਤੁਹਾਡਾ ਫੈਸਲਾ ਕਰਾ ਦਈਏ। ਚਲੋ, ਸਾਨੂੰ ਉਹਨੇ ਕੋਈ ਹਾਂ ਨਾ ਦਾ ਜਵਾਬ ਨਹੀਂ ਦਿੱਤਾ। ਮੁੜ ਕੇ ਫਿਰ ਗੁਰਦੁਆਰੇ ਦੇ ਵਿੱਚ ਇਕੱਠ ਰੱਖਿਆ, ਉਹ ਇਕੱਠ ਵਿੱਚ ਵੀ ਨਹੀਂ ਆਇਆ। ਇੱਥੋਂ ਤੱਕ ਵੀ ਸਾਨੂੰ ਨਹੀਂ ਪਤਾ ਉਹਦਾ ਸਟੇ ਹੋਇਆ ਸੀਗਾ ਜਾਂ ਨਹੀਂ ਹੋਇਆ ਸੀ। ਉਹ ਕੋਈ ਵੀ ਕਾਗਜ਼ ਪੱਤਰ ਸਾਡੇ ਕੋਲ ਲੈ ਕੇ ਨਹੀਂ ਆਇਆ। ਅਖੀਰੀ ਜਿਸ ਦਿਨ ਉਹਨੇ, ਅਸੀਂ ਕਿਹਾ ਵੀ ਜਦੋਂ ਕੋਈ ਉਹਦਾ ਹੈ ਹੀ ਨਹੀਂ, ਵੀ ਉਹਦਾ ਸਮਾਨ ਵੀ ਹੈ ਨਹੀਂ, ਕੋਈ ਲੈਣਾ ਦੇਣਾ, ਤੂੰ ਆਪਦਾ ਜਿੰਦਾ ਭੰਨ, ਆਪਦੀ ਦੁਕਾਨ ਸਵਾਰ ਪਾ ਆਪਦੀ। ਚਲੋ, ਉਹਦੀ ਹੈਲਪ ਕੀਤੀ, ਉਹਨੇ ਆਪਦਾ ਜਿੰਦਾ ਤੋੜਿਆ ਤਾਂ ਅੰਦਰ ਬੈਠਾ। ਪੁਲਿਸ 10 ਮਿੰਟਾਂ ਵਿੱਚ ਹਰਕਤ 'ਚ ਆ ਗਈ।
ਅੱਜ ਹਰਕਤ ਪੁਲਿਸ ਦੀ ਪਤਾ ਨਹੀਂ ਕਿੱਥੇ ਆ, ਕਿੱਥੇ ਗਈ ਆ। 10 ਮਿੰਟਾਂ 'ਚ ਪੁਲਿਸ ਆ ਗਈ, ਡਿਪਟੀ ਵੀ ਆ ਗਿਆ ਤੇ ਕਹਿੰਦਾ ਜੀ ਤੁਹਾਡਾ ਗਲਤ ਸਟੇ ਹੋਇਆ ਵਾ ਇੱਥੇ। ਪਹਿਲੀ ਗੱਲ ਤਾਂ ਸਟੇ ਦਿਖਾਇਆ ਨਹੀਂ ਸਾਨੂੰ ਵੀ, ਪੁਲਿਸ ਨੂੰ ਵੀ ਨਹੀਂ ਦਿਖਾਇਆ। ਫਿਰ ਉਹ 2 ਘੰਟਿਆਂ ਬਾਅਦ ਸਟੇ ਸਟੂ ਲੈ ਕੇ ਆਇਆ। ਚਲੋ ਅਸੀਂ ਕਿਹਾ ਕੋਈ ਗੱਲ ਨਹੀਂ, ਕਾਨੂੰਨੀ ਕਾਰਵਾਈ ਕਰ ਲਓ ਤੇ ਜਿਹੜੀ ਕਰਨੀ ਆ, ਉਹ ਕੀ ਬਾਹਲੀ ਵੱਡੀ ਧਾਰਾ ਨਹੀਂ ਹੁੰਦੀ, ਜ਼ਮਾਨਤ ਯੋਗ ਵੀ ਨਹੀਂ ਹੁੰਦੀ। ਚਲੋ ਇਹ ਵੀ ਨਿਬੜੀ ਗੱਲ। ਫਿਰ ਅਸੀਂ ਐਪਲੀਕੇਸ਼ਨ ਲੈ ਗਏ ਰਮਨ ਕੰਬੋਜ ਐਸਐਚਓ ਕੋਲੇ ਵੀ ਜਿਹੜੀ ਇਹ ਤੇ ਕਾਰਵਾਈ ਕਰਨੀ ਸੀ ਉਹ ਕਰਤੀ ਤੁਸੀਂ, ਅਸੀਂ ਇਹ ਜਾਇਜ਼ ਮੰਨ ਲੈਂਦੇ ਹਾਂ, ਕੋਈ ਸਟੇ ਹੋਇਆ ਸੀਗਾ, ਕਾਨੂੰਨ ਦੀ ਉਲੰਘਣਾ ਹੋਈ ਆ। ਵੀ ਜਿਹੜੀ ਸ਼ਾਮ ਭਾਟੀਏ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਉਹ ਤਾਂ ਕਾਨੂੰਨੀ ਕਾਰਵਾਈ ਕੌਣ ਕਰੂਗਾ? ਇੱਕ ਸਾਲ ਪਹਿਲਾਂ ਬਾਹਰੋਂ ਜਿੰਦਾ ਲਾ ਕੇ ਉਹਨੇ ਦੁਕਾਨ ਢਾਈ ਆ, ਦੁਕਾਨ ਢਾਹ ਕੇ ਅੰਦਰ ਅੰਦਰ ਬਣਾਉਣ ਲੱਗ ਗਿਆ। ਇੱਕ ਕਿਰਾਏਦਾਰ ਨੂੰ ਕੀ ਅਧਿਕਾਰ ਆ ਕਿ ਉਹ ਮਾਲਕ ਦੀ ਦੁਕਾਨ ਨੂੰ ਢਾਹ ਕੇ ਬਣਾਉਣ ਲੱਗ ਜਾਵੇ? ਮਾਲਕ ਬਣਾਵੇ, ਸੌ ਵਾਰੀ ਬਣਾਵੇ। ਫਿਰ ਸੱਜਣੋ, ਉਹਦਾ ਕੋਈ ਕਿਰਾਇਆ ਨਹੀਂ, ਉਹਦਾ ਕੋਈ ਬਿੱਲ ਨਹੀਂ, ਬਿੱਲ ਵੀ ਇਹ ਵੀਰ ਦਿੰਦਾ ਰਿਹਾ। ਤੇ ਕਿਰਾਇਆ ਜਦੋਂ ਬੰਦ ਹੋ ਜਾਏ, ਪਰਿਵਾਰ ਦੀ ਮਾਲੀ ਹਾਲਤ ਪਹਿਲਾਂ ਹੀ ਪਤਲੀ ਸੀਗੀ, ਉਹ ਹੋਰ ਵੀ ਪਤਲੀ ਹੋ ਗਈ। ਕਾਨੂੰਨੀ ਕਾਰਵਾਈ ਕਿੱਥੋਂ ਕਰਦੇ ਉਹ? ਸੱਜਣੋ, ਤੁਹਾਨੂੰ ਦੱਸ ਦੇਵਾਂ ਮੈਂ, ਇਸ ਤੋਂ ਬਾਅਦ ਅਸੀਂ ਜਦੋਂ ਐਪਲੀਕੇਸ਼ਨ ਲੈ ਗਏ ਵੀ ਆਹ ਬਣਦੀ ਕਾਨੂੰਨੀ ਕਾਰਵਾਈ ਕਰੋ, ਕਹਿੰਦਾ ਜੀ ਇਹ ਅਦਾਲਤ ਵਿੱਚ ਜਾਵੇ। ਮੈਂ ਕਿਹਾ ਜੇ ਉਹ ਦੁਕਾਨ ਢਾਈ ਆ, ਸਾਲ ਪਹਿਲਾਂ ਐਪਲੀਕੇਸ਼ਨ ਦਿੱਤੀ ਆ, ਜੇ ਉਹਨੂੰ ਕਹਿੰਦੇ ਅਦਾਲਤ ਦੀ ਕਾਰਵਾਈ ਘੱਟ ਹੁੰਦੀ ਹੈ ਤਾਂ ਉੱਥੇ ਜਾਵੇ, ਤਾਂ ਫਿਰ ਜਿਹੜਾ ਸ਼ਾਮ ਭਾਟੀਆ ਜੀ ਉੱਥੇ ਜਾਵੇ, ਤੁਸੀਂ ਕਾਨੂੰਨੀ ਕਾਰਵਾਈ ਕਿਉਂ ਕੀਤੀ? ਤਾਂ ਮੇਰੇ ਨਾਲ ਖੇਬੜ ਪਿਆ। ਕਾਫੀ ਜਦੋਜਹਿਦ ਦੇ ਬਾਅਦ ਸਾਡੀ ਉਹ ਐਪਲੀਕੇਸ਼ਨ ਰਿਸੀਵ ਕੀਤੀ। ਫਿਰ ਸਾਨੂੰ ਸ਼ਾਮ ਨੂੰ ਐਸਐਸਪੀ ਨੇ ਸੱਦਿਆ, ਕਹਿੰਦਾ ਇਨਸਾਫ ਦਊਂਗਾ ਮੈਂ। ਜਿਹੜੀ ਪੁਲਿਸ ਆ, ਇੱਥੇ ਇੱਕ ਮੋਗੇ ਤੋਂ ਚੱਲ ਕੇ ਲਾਲਾ ਆਇਆ, ਉਹ ਮੇਰੇ ਹਿਸਾਬ ਨਾਲ ਇੱਥੇ 50 ਬੰਦਿਆਂ ਨੂੰ ਰਗੜ ਗਿਆ ਤੇ 3-3 ਹਜ਼ਾਰ ਦੀ ਰੋਟੀ ਖਾਂਦਾ ਸੀਗਾ। ਅਖੀਰੀ ਆਪਦੇ ਸ਼ੌਂਕ ਪੂਰੇ ਕਰਕੇ ਉਹ ਲੋਕਾਂ ਨੂੰ ਠੱਗ ਕੇ ਇੱਕ ਦਿਨ ਉਹ ਮਰ ਗਿਆ, ਸਲਫਾਸ ਖਾ ਗਿਆ ਜਾਂ ਉਹ ਡੁੱਬ ਕੇ ਮਰਿਆ, ਮੈਨੂੰ ਇਹ ਨਹੀਂ ਪਤਾ। ਤਾਂ ਉਹ ਮਰ ਗਿਆ। ਉਹ ਇੱਕ ਚਿੱਠੀ ਉਹਦੇ ਘਰਦਿਆਂ ਨੇ ਲਿਖੀ ਜਾਂ ਉਹ ਲੈ ਗਿਆ। ਉਹ ਸਾਰੇ ਜਿਹੜੇ ਦੇਣ ਵਾਲੇ ਬੰਦੇ ਸੀਗੇ, ਉਹ ਚਿੱਠੀ ਦੇ ਵਿੱਚ ਵਾਰੀ ਵਾਰੀ ਐਸਐਚਓ ਨੇ ਬੁਲਾਏ, ਬੁਲਾ ਕੇ ਐਸਐਚਓ ਨੇ ਉਹ ਵਾਰੀ ਵਾਰੀ ਰੁਪਈਏ ਬਟੋਰੇ ਉਹਨਾਂ ਤੋਂ। ਇੱਕ ਤਾਂ ਰੁਪਈਏ ਉਹ ਗਏ, ਇੱਕ ਰੁਪਈਏ ਹੋਰ ਜਿਹੜੇ ਦੇਣ ਵਾਲੇ ਦਿੱਤੇ ਗਏ, ਇੱਕ ਹੋਰ ਵੀ ਚੰਮ ਲਾਹਿਆ ਗਿਆ ਉਹਨਾਂ ਦਾ। ਇੱਕ ਸੱਜਣ ਇੱਥੇ ਫੜ ਕੇ ਅੰਦਰ ਬਾਹਰ ਬੰਦ ਕਰਤਾ। ਉਹਨੂੰ ਕਹਿੰਦਾ ਵੀ ਤੇਰਾ ਨਾਂ ਇਹ ਚਿੱਠੀ ਦੇ ਵਿੱਚ ਲਿਖਿਆ ਵਾ, ਭਾਈ ਤੇਰੇ ਤੇ ਇੱਕ ਪਰਚਾ ਬਣਦਾ। ਉਹ ਕਹਿੰਦਾ 20-20 ਲੱਖ ਰੁਪਏ ਜਿੰਨਾ ਲਿਆ, ਪਰਚਾ ਉਹਨਾਂ ਤੇ ਬਣਦਾ ਕਿ 1.5 ਲੱਖ ਰੁਪਏ ਬਣਦਾ? ਕਹਿੰਦਾ ਛਾਪਾ ਲਾਹ ਦੇ ਤੇ ਚੱਪਲਾਂ ਲਾਹ ਦੇ, ਚੱਲ ਅੰਦਰ। ਅੰਦਰ ਬਹਾਤਾ। ਤੇ ਦੋ ਸਾਡੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਅਸੀਂ ਚੁਣਦੇ ਆ ਵੀ ਸਾਡੇ ਕੰਮ ਕਾਰ ਆਉਣਗੇ, ਉਹ ਵਿਚੋਲੇ ਬਣ ਕੇ ਥਾਣੇ ਵਿੱਚ ਆਉਂਦੇ ਆ। ਐਸਐਚਓ ਕਹਿੰਦੇ ਇਹਨਾਂ ਨਾਲ ਗੱਲ ਕਰ ਲਾ। ਗੱਲ ਕੀ ਕੀਤੀ, 1.5 ਲੱਖ ਰੁਪਏ ਵਿੱਚ ਨਿਬੜ ਗਈ ਗੱਲ। ਉਹਦਾ ਭਰਾ ਕਹਿੰਦਾ ਆਪਾਂ ਦੁਕਾਨਦਾਰ ਆ, ਆਪਾਂ ਕਿੱਥੇ 300 ਦੇ ਪੇਛੇ ਦੇ ਵਿੱਚ ਜ਼ਮਾਨਤਾਂ ਕਰਾਉਂਦੇ ਫਿਰਾਂਗੇ, ਪਤਾ ਨਹੀਂ ਕਿਤੋਂ ਹੋਣੀ ਕਿਤੋਂ ਨਹੀਂ, ਦੇ ਦੇ।
ਉਹ ਮੋਹਤਬਰ ਬੰਦੇ ਜਿਹੜੇ ਅਸੀਂ ਚੁਣਦੇ ਆ ਪੰਚ, ਉਹ 1.5 ਲੱਖ ਰੁਪਈਆ ਉਹਦੇ ਆੜ੍ਹਤੀਆਂ ਤੋਂ ਲੈ ਕੇ ਆਏ। ਅਸੀਂ ਉਹਦੀ ਦੁਕਾਨ ਤੇ ਦੂਜੇ ਤੇ ਦਿਨ ਗਏ ਵੀ ਕੀ ਨਿਬੜਿਆ, ਕਹਿੰਦਾ ਆਹ ਨਿਬੜਿਆ। ਅਸੀਂ ਕਿਹਾ ਹੁਣ ਕੀ ਕਰਨਾ ਫਿਰ? ਕਹਿੰਦਾ ਦੁੱਖ ਬਹੁਤ ਆ, 1.5 ਲੱਖ ਉਹ ਗਿਆ ਤੇ 1.5 ਲੱਖ ਮੇਰਾ ਹੋਰ ਵੀ ਜਾਂਦਾ, ਮੇਰੇ ਪੱਲੋਂ ਵੀ ਗਿਆ। ਅਸੀਂ ਕਿਹਾ ਮੁੜਾ ਦਈਏ ਫਿਰ? ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ। ਅਸੀਂ ਕਿਹਾ ਲਾ ਫੋਨ ਫਿਰ। ਲਾਇਆ ਫੋਨ, ਉਹ ਕਹਿੰਦਾ ਵੀ ਜਿਹੜਾ 1.5 ਲੱਖ ਰੁਪਈਆ ਤੁਸੀਂ ਐਸਐਚਓ ਨੂੰ ਦੇ ਕੇ ਆਏ ਆ, ਜਾਂ ਤਾਂ ਮੇਰਾ ਮੁੜਾ ਦਿਓ, ਨਹੀਂ ਐਫੀਡੇਵਿਟ ਦੇ ਦੇ ਕੇ ਕਿਸਾਨ ਯੂਨੀਅਨ ਨੂੰ ਮੈਂ ਆਪਦੀ ਜ਼ਿੰਮੇਵਾਰੀ ਤੋਂ ਮੁਕਤ ਹੁੰਦਾ। ਯੂਨੀਅਨ ਜਾਣੇ ਤਾਂ ਯੂਨੀਅਨ ਦਾ ਕੰਮ ਜਾਣੇ। ਇੱਥੋਂ ਦਾ ਚੁਣਿਆ ਹੋਇਆ ਵਿਧਾਇਕ, ਉਹਦਾ ਫੋਨ ਆਉਂਦਾ ਵੀ ਭਾਈ ਤੂੰ ਯੂਨੀਅਨ ਨੂੰ ਐਫੀਡੇਵਿਟ ਨਾ ਦਈਂ, ਤੇਰੇ ਪੈਸੇ ਮੁੜ ਆਉਣਗੇ। 9 ਵਜੇ ਨੂੰ ਉਹਦੀ ਦੁਕਾਨ ਤੇ ਜਦੋਂ ਪੈਸੇ ਫੜੇ, 1.5 ਲੱਖ ਰੁਪਏ ਉਹਦੇ ਫੜਾ ਕੇ ਆਇਆ। ਇਹ ਤੁਹਾਡੇ ਲੋਕਾਂ ਦੇ ਇਕੱਠ ਦਾ ਤੇ ਯੂਨੀਅਨਾਂ ਸਾਰੂ ਜਿਹੜੀਆਂ, ਉਹਨਾਂ ਦਾ ਇਹ ਰੋਲ ਆ। ਪੁਲਿਸ ਤੋਂ, ਪ੍ਰਸ਼ਾਸਨ ਤੋਂ, ਤਹਿਸੀਲਦਾਰ ਤੋਂ, ਇੱਕ ਬਿਜਲੀ ਦਫ਼ਤਰ ਹੋਏ, ਇਹਨਾਂ ਤੋਂ ਕਿਹੜੇ ਲੋਕ ਨਹੀਂ ਤੰਗ, ਪਰ ਤੁਹਾਡਾ ਇਕੱਠ ਨਹੀਂ, ਤੁਸੀਂ ਹਾਰ ਜਾਂਦੇ ਹੋ।
ਇਹ ਇਨਸਾਫ ਲੈਣ ਵਾਸਤੇ ਇੱਥੇ ਆਏ ਆ, ਉਹਨਾਂ ਬੇਨਤੀ ਸਾਰਿਆਂ ਨੂੰ ਵੀ ਇੱਥੇ ਆ ਕੇ ਵਿੱਚ ਬਹਿ ਜਾਓ। ਜਿਹੋ ਜਿਹੀ ਘਟਨਾ ਜ਼ਰੂਰੀ ਆ, ਉਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਦੀ। ਹੁਣ ਜਿਹੜਾ ਆਪਾਂ ਇੱਥੇ ਵਿਚਾਰ ਕੀਤੇ ਆ, ਜਿਹੜੀ ਵਿਚਾਰ ਕੀਤੀ ਆ ਆਪਾਂ, 10 ਮੈਂਬਰੀ ਕਮੇਟੀ ਨੇ ਜੋ ਫੈਸਲਾ ਕੀਤਾ ਹੈਗਾ ਵੀ ਧਰਨਾ ਇੱਥੇ ਲਗਾਤਾਰ ਜਾਰੀ ਰਹੂਗਾ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾਗਾ, ਜਿੰਨਾ ਚਿਰ ਕਾਨੂੰਨੀ ਕਾਰਵਾਈ ਕੋਈ ਨਹੀਂ ਹੁੰਦੀਗੀ, ਇਹ ਧਰਨਾ ਲਗਾਤਾਰ ਜਾਰੀ ਰਹੇਗਾ। ਠੀਕ ਆ ਸਾਥੀਓ? ਸਾਰਾ ਸਾਥ ਠੀਕ ਆ? ਦੂਜਾ ਜਿਹੜਾ ਹੈਗਾ, ਓਨਾ ਚਿਰ ਅਸੀਂ ਸਾਡੇ ਸਾਥੀਆਂ ਨੂੰ ਸਸਕਾਰ ਨਹੀਂ ਕਰਾਂਗੇ, ਲਾਸ਼ ਡੈੱਡ ਬਾਡੀ ਨੂੰ ਸਸਕਾਰ ਨਹੀਂ ਕਰਾਂਗੇ, ਭਲਾ ਪੁਲਿਸ ਕੋਈ ਵੀ ਕਿਸੇ ਕਿ ਸਾਨੂੰ ਵਿਸ਼ਵਾਸ ਦਿਵਾਉਂਦੀ ਆ, ਇਹ ਸਾਡੀ ਡੈੱਡ ਬਾਡੀ ਵੀ ਇੱਥੇ ਰਹੂਗੀ ਓਨਾ ਚਿਰ। ਠੀਕ ਹੈ ਸਾਥੀ ਸਾਰਿਆਂ ਨੂੰ? ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਸ ਕਰਕੇ ਇਹ ਜਿਹੜਾ ਹੈਗਾ ਇਨਸਾਫ ਲੈਣ ਵਾਸਤੇ ਭਰਾਵੋ, ਥੋੜੇ ਖੜਖੜੇ ਨਹੀਂ ਮਿਲਣਾ, ਤੁਹਾਨੂੰ ਮੈਂ ਦੱਸ ਦਿੰਦੇ ਆ ਵੀ ਆਰਾਮ ਨਾਲ ਤੁਸੀਂ ਸੌਖਾ ਹੀ ਤੁਸੀਂ ਇਹਦਾ ਇਨਸਾਫ ਲੈ ਕੇ ਉੱਠ ਖੜੋਗੇ। ਇਨਸਾਫ ਲੈਣ ਵਾਸਤੇ ਤੁਹਾਨੂੰ ਧੜੱਲਾ ਤੇ ਧੀਰਜ ਰੱਖਣਾ ਪੈਣਾ ਹੈ। ਦੋਨੇ ਕੋ ਰੱਖ ਕੇ ਚੱਲਣੇ ਪੈਣੇ ਆ, ਕਿਉਂਕਿ ਇਸ ਜਗ੍ਹਾ ਉਹ ਜਿਹੜੇ ਇੱਥੋਂ ਦੀ ਅਫਸਰਸ਼ਾਹੀ ਆ, ਉਹ ਸਾਡਾ ਦਮ ਕੱਢਣਾ ਉਹਨਾਂ ਨੇ, ਉਹ ਕਰਦੀ ਹੁੰਦੀਆਂ ਨੇ, ਦਮ ਕੱਢ ਕੇ ਦੇਖੋ ਵੀ ਕਿੰਨਾ ਕੁ ਦਮ ਰੱਖ ਕੇ ਚੱਲਦੇ ਆ। ਆਪਾਂ ਫਿਰ ਇਹੋ ਜਿਹੇ ਘੋਲਾਂ ਦੇ ਵਿੱਚ ਦਮ ਰੱਖ ਕੇ ਭਰਾਵੋ ਚੱਲਦੇ ਆ, ਲੰਮੇ ਦਮ ਵਾਸਤੇ ਤਿਆਰ ਹੁੰਨੇ ਆ, ਫੇਰ ਜਿਹੜਾ ਆਪਣੀ ਜਿੱਤ ਪ੍ਰਾਪਤ ਹੁੰਦੀ ਆ। ਇਹ ਤਟਾ ਫਟਾ ਜੇ ਆਪਾਂ ਕਹਿ ਦਈਏ ਵੀ ਆਪਾਂ ਇਹ ਘੋਲ ਜਿੱਤ ਲਾਂਗੇ, ਜਿਹੋ ਜਿਹੀਆਂ ਅੱਗਿਓਂ ਬਾਜਾਂ ਆ ਰਹੀਆਂ ਕਿ ਇਹ ਸ਼ੂਗਰ ਦਾ ਮਰੀਜ਼ ਸੀ, ਐਸੇ ਕਾ ਸੀਗਾ ਤਾਂ ਉਹਦੀ ਮੌਤ ਹੋਈ ਆ, ਪਰ ਅਸੀਂ ਇਹਨੂੰ ਉਲਟ ਸਮਝਦੇ ਆ। ਇੱਕ 37 ਸਾਲ ਦਾ ਨੌਜਵਾਨ ਕਿੰਨਾ ਵੀ ਸ਼ੂਗਰ ਹੋਵੇ, ਮੈਂ ਕਹਿੰਦਾ ਉਹ ਨਹੀਂ ਮੌਤ ਦੀ ਘਾਟ ਉਤਰ ਸਕਦਾ ਗਾ ਜੇ ਉਹਦੇ ਨਾਲ ਉਹਦੇ ਦਿਮਾਗੀ ਟੈਨਸ਼ਨ ਨਾ ਹੋਣ। ਆ ਪਿਛਲੇ ਸਮੇਂ ਜਿੰਨੀਆਂ ਉਹਦੇ ਦਿਮਾਗੀ ਟੈਨਸ਼ਨਾਂ ਸੀਗੀਆਂ, ਉਹਦੇ ਕਰਕੇ ਉਹ ਅੱਜ ਮੌਤ ਦੀ ਘਾਟ ਉਤਰਿਆ ਹੈਗਾ। ਉਹਦੇ ਜ਼ਿੰਮੇਵਾਰ ਕੌਣ ਹੈ? ਅਸੀਂ ਪਹਿਲਾਂ ਗਿਣਾ ਚੁੱਕੇ ਹਾਂ। ਇਸ ਕਰਕੇ ਭਰਾਵੋ, ਹੁਣ ਜੋ ਫੈਸਲਾ ਕੀਤਾ, ਸਾਰੇ ਭਰਾਵਾਂ ਨੂੰ ਬੇਨਤੀ ਆ, ਇਹ ਲਾਮਬੰਦੀ ਵਧਾਉਣ ਵਾਸਤੇ ਆਪਣੇ ਪਿੰਡ ਚੋਂ ਇਕੱਠ ਥੋੜ੍ਹਾ ਅੱਜ, ਇਕੱਠ ਹੋਰ ਵਧਾਓ। ਕੱਲੇ ਕੱਲੇ ਮਹੱਲੇ ਜਾ ਕੇ ਕਹੋ ਕਿ ਸਾਡੀਆਂ ਮਾਵਾਂ ਭੈਣਾਂ ਵੀ ਨਾਲ ਲੈ ਕੇ ਆਓ ਇੱਥੇ। ਕੱਲ੍ਹ ਨੂੰ ਆਪਣੀ ਅੱਜ ਰਾਤ ਨੂੰ ਵੀ ਗਿਣਤੀ ਬੱਦੀ ਤੇ ਰਹਿਣੀ ਚਾਹੀਦੀ ਆ ਤੇ ਕੱਲ੍ਹ ਨੂੰ ਇਹ ਇਕੱਠ ਵੀ ਵਧਣਾ ਚਾਹੀਦਾ, ਇੰਨਾ ਇਕੱਠ ਨਹੀਂ ਰਹਿਣਾ ਚਾਹੀਦਾ ਗਾ। ਇਸ ਕਰਕੇ ਇਕੱਠ ਵਧਾਉਣਾ ਆਪਾਂ ਤੇ ਪਹਿਲਾਂ ਆਪਣੀ ਲਾਮਬੰਦੀ ਪਿੰਡ 'ਚ ਕਰਨੀ ਆ। ਪਹਿਲਾਂ ਆਪਾਂ ਪਿੰਡ ਨੂੰ ਤਿਆਰ ਕਰਨਾ ਇਸ ਬਲ ਵਾਸਤੇ, ਫਿਰ ਆਪਾਂ ਬਾਹਰਲੇ ਪਿੰਡਾਂ ਨੂੰ ਕਹਿਣਾ ਹੈਗਾ। ਇੱਥੋਂ ਪੂਰਾ ਧੜੱਲੇ ਨਾਲ ਵਿਸ਼ਵਾਸ ਨਾਲ ਆਪਾਂ ਵੱਧ ਤੋਂ ਵੱਧ ਪਿੰਡਾਂ ਜਾਵਾਂਗੇ ਤੇ ਵੱਧ ਤੋਂ ਵੱਧ ਗਿਣਤੀ ਲੈ ਕੇ ਆਉਣੀ ਹੈਗੀ ਆ। ਹੁਣ ਮੈਂ ਬੇਨਤੀ ਕਰਦਾ ਸਾਥੀ ਨਿਰੰਜਨ ਸਿੰਘ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਕਿੱਥੇ ਆ ਜੀ?
ਮੇਰੇ ਬਹੁਤ ਹੀ ਸਤਿਕਾਰਯੋਗ ਪਿੰਡ ਦੇ ਪਤਵੰਤੇ ਸੱਜਣ, ਰਿਸ਼ਤੇਦਾਰ ਸਾਕ ਸੰਬੰਧੀ ਤੇ ਯੂਨੀਅਨਾਂ ਦੇ ਵੱਖ-ਵੱਖ
ਪਿੰਡ ਵਾਸਤੇ, ਇਨਸਾਫ ਵਾਸਤੇ, ਜਿਹੜਾ ਅੱਜ ਇਨਸਾਫ ਲੈਣ ਵਾਸਤੇ ਇੱਥੇ ਬੈਠੇ ਆ, ਅਸੀਂ ਆਸ ਕਰਦੇ ਹਾਂ ਨਗਰ ਵਾਸੀਆਂ ਤੋਂ ਅਤੇ ਜਥੇਬੰਦੀਆਂ ਤੋਂ ਕਿ ਸਾਨੂੰ ਇਹ ਇਨਸਾਫ ਲੈ ਕੇ ਦੇਣਗੇ ਔਰ ਇਨਸਾਫ ਮਿਲਣਾ ਵੀ ਚਾਹੀਦਾ। ਜਦੋਂ ਵੀ ਕੋਈ ਇਨਸਾਨ ਦੀ ਮੌਤ ਹੁੰਦੀ ਹੈ ਸੱਜਣੋ, ਐਵੇਂ ਨਹੀਂ ਹੁੰਦੀ, ਕੋਈ ਵੱਡੇ ਕਾਰਨ ਹੁੰਦੇ ਨੇ। ਜਦੋਂ ਮੌਤ ਹੁੰਦੀ ਹੈ, ਵੱਡੇ ਕਾਰਨਾਂ ਕਰਕੇ ਹੁੰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕਾਰਨ ਹੁਣ ਸਾਰਿਆਂ ਦੇ ਸਾਹਮਣੇ ਹੈ। ਜਿਹੜਾ ਕਾਰਨ ਬਣਿਆ, ਇਹ ਕਾਰਨ ਸਿਰੇ ਚੜ੍ਹਨਾ ਚਾਹੀਦਾ ਤੇ ਨਗਰ ਵਾਸੀਆਂ ਨੂੰ ਸਾਥ ਦੇਣਾ ਚਾਹੀਦਾ ਤੇ ਰਿਸ਼ਤੇਦਾਰਾਂ ਨੂੰ ਤੇ ਜਥੇਬੰਦੀਆਂ ਨੂੰ ਪੂਰਾ ਘੋਲ ਕਰਨਾ ਚਾਹੀਦਾ। ਜਿੰਨਾ ਚਿਰ ਇਹ ਨੇਪਰੇ ਨਹੀਂ ਚੜ੍ਹਦੀ ਗੱਲ ਤੇ ਓਨਾ ਚਿਰ ਇਸ ਐਲਾਨ ਕਰ ਦਿੱਤਾ ਜਥੇਬੰਦੀ ਨੇ ਬਈ ਸੰਸਕਾਰ ਰਿੱਕੀ ਦਾ ਨਹੀਂ ਹੋਵੇਗਾ। ਇਹ ਵੱਡੀ ਗੱਲ ਕੀਤੀ ਹੈ। ਜੇ ਸੰਸਕਾਰ ਨੂੰ ਅੱਜ ਆਪਾਂ ਜਾਂਦੇ ਤੇ ਫਿਰ ਬਣਨਾ ਆਪਣਾ ਕੱਖ ਨਹੀਂ ਸੀ। ਆਪਾਂ ਓਨਾ ਚਿਰ ਤਕੜੇ ਆ ਜਿੰਨਾ ਸਾਡੇ 'ਚ ਏਕਤਾ ਹੈ। ਏਕਤਾ ਰੱਖੀਏ ਤੇ ਪਿਆਰ ਬਣਾਈਏ ਤੇ ਸਾਰੇ ਮਸਲੇ ਹੱਲ ਕਰਾਈਏ। ਮੈਂ ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜੀ ਆਪਣੀ ਡੈੱਡ ਬਾਡੀ ਹੈ, ਉਹ ਡੈੱਡ ਬਾਡੀ ਨੂੰ ਆਪਾਂ ਮੋਗੇ ਹਸਪਤਾਲ ਜਮ੍ਹਾਂ ਕਰਾਉਣਾ ਪੈਣਾ ਜੀ। ਪੋਸਟਮਾਰਟਮ ਕੱਲ੍ਹ ਨੂੰ ਹੋਊਗਾ। ਉਸ ਤੋਂ ਬਾਅਦ ਜਦੋਂ ਆਪਾਂ ਨੂੰ ਪਰਚਾ ਮਿਲੂਗਾ, FIR ਦੀ ਕਾਪੀ, ਉਸ ਤੋਂ ਬਾਅਦ ਆਪਾਂ ਇਹਦਾ ਸੰਸਕਾਰ ਕਰਨਾ ਹੈਗਾ। ਓਨਾ ਚਿਰ ਆਪਾਂ ਜਾਣਾ ਨਹੀਂਗਾ, ਜਿੰਨਾ ਚਿਰ ਆਪਣੇ ਹੱਥ ਵਿੱਚੋਂ ਕਾਰਵਾਈ ਵਾਲੀ ਆਉਂਦਾ ਨਹੀਂ ਕੁਛ। ਜੋ ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਪਰਚਾ ਹੁਣੇ ਕੱਟ ਕੇ ਤੁਹਾਨੂੰ ਉਹਦੀ ਆਨਲਾਈਨ ਚੜਾ ਦਿੰਦੇ ਆ, ਆਨਲਾਈਨ ਹੀ ਉਹਦਾ ਜਾਊਗਾ ਸਾਰਾ ਕੁਛ, FIR ਜਿਹੜੀ ਹੋਣੀ ਹੈ। ਇਸ ਕਰਕੇ ਜਿਹੜਾ ਹੈ ਸਾਰੇ ਸਾਥੀ ਓਨਾ ਚਿਰ ਬੈਠਣ, ਹੋ ਸਕਦਾ ਆਪਾਂ ਨੂੰ ਵੱਧ ਸਮਾਂ ਵੀ ਬਹਿਣਾ ਪੈ ਜਾਵੇ। ਵੀ ਅਸੀਂ ਜਿੰਨਾ ਕੁ ਉਹਨਾਂ ਵਿਸ਼ਵਾਸ ਦਵਾਇਆ ਅੰਦਰ, ਉਹ ਤੁਹਾਨੂੰ ਸਾਂਝਾ ਕਰਨ ਲੱਗੇ ਕੀਤਾ ਹੈਗਾ। ਉਹ ਆਪਣਾ ਸਾਥੀਆਂ ਨੇ ਰੋਟੀ ਪਾਣੀ ਦਾ ਪ੍ਰਬੰਧ ਉਹਨਾਂ ਨੇ ਕਰ ਲਿਆ ਗੁਰਦੁਆਰਾ ਸਾਹਿਬ ਦੇ ਵਿੱਚ, ਰੋਟੀ ਵੀ ਦਾਲ ਸਬਜ਼ੀ ਨੇ ਦਾਲ ਦੂਲ ਜਿਹੜੀ ਬਣਾਉਣੀ ਉਹ ਬਣਾ ਲਈ ਹੈ। ਉਹਦਾ ਐ ਨਾ ਕਰੋ ਵੀ ਜਿਹੜੇ ਹੈਗੇ ਆ ਵੀ ਛੇਤੀ ਨਾ ਕਰੋ ਕੋਈ ਵੀ। ਜੇ ਲੋੜ ਆ ਕਿਸੇ ਨੂੰ ਪਾਣੀ ਦੀ, ਸਾਥੀ ਆਪਣੇ ਸੇਵਾਦਾਰ ਹੈਗੇ ਆ, ਪਾਣੀ ਤੁਹਾਨੂੰ ਪਿਆ ਦੇਣਗੇ। ਜੋ ਆਪਾਂ ਕੀਤਾ ਠੀਕ ਹੈ ਸਰ ਸਾਥੀਆਂ ਨੂੰ? ਠੀਕ ਹੈ ਜੀ, ਜੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਹੈਗਾ, ਠੀਕ ਹੈ ਜੀ। ਹੁਣ ਆਪਾਂ ਓਨੇ ਸਮੇਂ ਵਾਸਤੇ ਸਾਥੀਆਂ ਦੋ ਤਿੰਨ ਜਾਣੇ ਜਾਓ, ਜੋ ਆਪਣੇ ਬਿਆਨ ਜਿਹੜੇ ਆ ਲਿਖਾ ਕੇ ਆਓ। ਨਾਲ ਉਹ ਮਨਿੰਦਰ ਜਿਹੜਾ ਮੁੰਡੇ ਦਾ ਨਾਮ ਮੈਂ ਪੂਰਾ ਭੁੱਲ ਜਾਂਦਾ, ਜਿਹੜੇ ਹੋਏਗੇ ਆ ਇੱਕ ਕਾਗਜ਼ ਨਰਾਣੇ, ਉਹ ਤੇਰੇ ਕੋਲ ਹੈਗਾ ਕਾਗਜ਼?
ਹਾਂਜੀ ਸਰ, ਜਿਹੜਾ ਅੱਜ ਯਾਦਵਿੰਦਰ ਸਿੰਘ ਰਿੱਕੀ ਦਾ ਵੀ ਮੌਤ ਹੋਈ ਹੈ, ਉਸ ਸੰਬੰਧ ਵਿੱਚ ਕੀ ਕਹਿਣਾ ਜੀ ਆਪਣਾ?
ਇਸ ਤਰ੍ਹਾਂ ਜੀ, ਬੱਧਨੀ ਕਲਾਂ ਦਾ ਯਾਦਵਿੰਦਰ ਸਿੰਘ ਸੀਗਾ, ਉਮਰ 37 ਸਾਲ, ਉਹਦੀ ਡੈਥ ਹੋ ਗਈ ਹੈ ਜੀ। ਉਹਦੇ ਪਰਿਵਾਰ ਨੇ ਸਾਨੂੰ ਦੱਸਿਆ ਵੀ ਇਹਦਾ ਦੁਕਾਨ ਦਾ ਝਗੜਾ ਚੱਲਦਾ ਸੀਗਾ ਸ਼ਾਮ ਲਾਲ ਭਾਟੀਆ ਨਾਲ। ਉਹਨੇ ਮੁਕੱਦਮਾ ਦਰਜ ਕਰਵਾਤਾ ਇਹਨਾਂ ਦੇ ਖਿਲਾਫ। ਉਹਦੀ ਵਜ੍ਹਾ ਨਾਲ ਇਹ ਯਾਦਵਿੰਦਰ ਸਿੰਘ ਜਿਹੜਾ ਡਿਪਰੈਸ਼ਨ 'ਚ ਰਹਿਣ ਲੱਗ ਪਿਆ। ਡਿਪਰੈਸ਼ਨ ਕਾਰਨ ਸ਼ੂਗਰ ਹੋ ਗਈ ਤੇ ਉਹਦੀ ਪੀਜੀਆਈ ਵੀ ਇਲਾਜ ਦੌਰਾਨ ਡੈਥ ਹੋ ਗਈ ਹੈ। ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ ਆ ਜੀ। ਅਸੀਂ ਬਿਆਨ ਲਿਖ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕਰ ਰਹੇ ਹਾਂ ਜੀ।
ਕਿੰਨੇ ਬੰਦਿਆਂ ਦੇ ਸਰ ਬਰਖਲਾਫ ਪਰਚਾ ਹੋਇਆ ਜੀ?
ਇਹ ਫਿਲਹਾਲ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਜੀ।
ਜੀ, ਕੀ ਨਾਂ ਜੀ ਸਰ ਉਹਨਾਂ ਦੇ?
ਇਹ ਸ਼ਾਮ ਲਾਲ ਭਾਟੀਆ ਤੇ ਵਰੁਣ ਭਾਟੀਆ।
ਠੀਕ ਹੈ ਸਰ। ਤੇ ਸਰ ਕਿਹੜੀ ਧਾਰਾ ਲੱਗੀ ਹੈ ਜੀ?
ਇਹ 306 34 IPC ਜੀ।
ਠੀਕ ਹੈ ਸਰ, thank you.
ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਦਾ ਘਟੀਆ ਪ੍ਰਬੰਧ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਮੇਰੇ।